ਤਾਂ ਅੱਗੇ ਪ੍ਰਸੰਗ ਦੇ ਵਿੱਚ ਕਥਨ ਕਰਦੇ ਹਨ ਕਿ ਜਦੋਂ ਪਹਿਰ ਰਾਤ ਬਤੀਤ ਹੋ ਗਈ, ਵਾਹਿਗੁਰੂ, ਜਦੋਂ ਰਾਤ ਹੋ ਗਈ ਤਾਂ ਚਾਰੇ ਪਾਸੇ ਜਿਹੜਾ ਹਨੇਰਾ ਹੈ ਉਹ ਛਾ ਗਿਆ ਹੈ।
ਹਰ ਭਰ ਪਰਿਓ ਬਿਲਾਸ ਤਬ।
ਤਾਂ ਖੜਬਲੀ ਜਿਹੜੀ ਹੈ ਉਹ ਮੱਚ ਗਈ ਹੈ।
ਜੇ ਜਗ ਅਜਮਤਵਾਨ।
ਤਾਂ ਖੜਬਲੀ ਮੱਚੀ ਕਿੰਨਾਂ ਵਿੱਚ ਹੈ? ਜਿਹੜੇ ਵੱਡੀਆਂ ਕਰਾਮਾਤਾਂ ਨੂੰ ਰੱਖਣ ਵਾਲੇ ਸਨ।
ਚਉਪਈ। ਚਲ ਆਇਓ ਤਬ ਗੋਰਖਨਾਥ।
ਤਾਂ ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਗੋਰਖਨਾਥ ਚੱਲ ਕੇ ਆਇਆ ਹੈ।
ਸਿੱਧ 84 ਲੇ ਕਰ ਸਾਥ।
ਤਾਂ ਉਹ ਆਪਣੇ ਨਾਲ 84 ਸਿੱਧਾਂ ਨੂੰ ਲੈ ਕੇ ਆਇਆ ਹੈ।
ਮੂਰਛਿਤ ਕੀਨ ਸਿਪਾਹੀ ਸਾਰੇ।
ਜਦੋਂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਸਿਪਾਹੀਆਂ ਨੂੰ ਬੇਹੋਸ਼ ਕੀਤਾ ਹੈ।
ਦੇਖ ਆਦੇਸ ਆਦੇਸ ਉਚਾਰੇ।
ਉਹਨਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ ਹੈ।
ਸਨਮੁਖ ਖਰੋ ਹੋਏ ਤਬ ਬੋਲਾ।
ਤਾਂ ਮੱਥਾ ਟੇਕ ਕੇ ਫਿਰ ਮਹਾਰਾਜ ਜੀ ਦੇ ਸਨਮੁਖ ਹੋ ਕਰਕੇ ਬੋਲੇ ਹਨ।
ਦ੍ਰਿੜ ਨਿਸ਼ਚਾ ਔਰ ਅਧਿਕ ਅਡੋਲਾ।
ਮਹਾਰਾਜ, ਤੁਹਾਡਾ ਹਿਰਦੇ ਦੇ ਵਿੱਚ ਜਿਹੜਾ ਨਿਸ਼ਚਾ ਹੈ ਉਹ ਦ੍ਰਿੜ ਹੈ ਤੇ ਤੁਸੀਂ ਅਡੋਲ ਹੋ।
ਨਾ ਜਰ ਜਰਨ ਤੁਮ ਸਮ ਨਹਿ ਆਨ।
ਤਾਂ ਨਾ ਜਰੇ ਜਾਣ ਵਾਲੇ ਨੂੰ ਜਰਨਾ, ਤਾਂ ਉਹ ਤੁਸੀਂ ਜਰ ਕੇ ਵਿਖਾਉਣਾ ਕੀਤਾ ਹੈ।
ਦੇਖਤ ਸਗਰੇ ਭਏ ਹੈਰਾਨ।
ਤਾਂ ਤੁਹਾਡੇ ਬਰਾਬਰ ਕੋਈ ਨਹੀਂ ਹੈ ਦੁਨੀਆ ਦੇ ਵਿੱਚ। ਤਾਂ ਇਉਂ ਵੇਖ ਕੇ ਕਹਿ ਕੇ ਹੈਰਾਨ ਹੁੰਦੇ ਹਨ।
ਏਤਕ ਤਾਪ ਸਹੇ ਨਹੀਂ ਡੋਲੇ।
ਤਾਂ ਮਹਾਰਾਜ ਇੰਨਾ ਦੁੱਖ ਸਹਾਰ ਕਰਕੇ ਵੀ ਡੋਲਣਾ ਨਹੀਂ ਕੀਤਾ ਹੈ।
ਐਸੇ ਜਗਤ ਜਿਨੈ ਏਕ ਬਚ ਬੋਲੇ।
ਤਾਂ ਤੁਹਾਡੇ ਇੱਕ ਬਚਨ ਕਹਿਣ ਦੇ ਨਾਲ ਸਾਰਾ ਜਗਤ ਜਿਹੜਾ ਹੈ ਗਰਕ ਹੋ ਜਾਏਗਾ।
ਤੁਮ ਨਿਜ ਨੇਮ ਬਿਹਾਨ ਕਰੋ।
ਤਾਂ ਤੁਸੀਂ ਆਪਣਾ ਨੇਮ ਨਿਭਾਇਆ ਵਾ। ਜਿਵੇਂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਆਪਣੇ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ ਸੀ ਤੇ ਮਹਾਰਾਜ ਜੀ ਨੇ ਆਖਿਆ ਵੀ ਕਦੇ ਵੀ ਸ਼ਕਤੀ ਨਹੀਂ ਵਿਖਾਉਣੀ, ਕਰਾਮਾਤ ਨਹੀਂ ਵਿਖਾਉਣੀ। ਹਾਂ, ਦੋ ਕਾਰਨਾਂ ਦੇ ਵਿੱਚ ਸ਼ਕਤੀ ਦਾ ਜੇ ਵਿਖਾਉਣੀ ਪਵੇ ਤੇ ਸੰਕੋਚ ਵੀ ਨਹੀਂ, ਇੱਕ ਲੁਕਾਈ ਦੇ ਭਲੇ ਵਾਸਤੇ ਤੇ ਇੱਕ ਜਿੱਥੇ ਗੱਲਬਾਤ ਕੀਤੀ ਤੋਂ ਬਿਨਾਂ ਹੀ ਕੰਮ ਵਿਗੜਦਾ ਹੋਵੇ, ਉੱਥੇ ਕਰਾਮਾਤ ਵਿਖਾਉਣੀ ਹੈ। ਤਾਂ ਇੱਥੇ ਮਹਾਰਾਜ ਜੀ ਨੇ ਜਿਹੜਾ ਹੈ ਆਪਣਾ ਨੇਮ ਪ੍ਰਣ ਨਿਭਾਇਆ, ਕਰਾਮਾਤ ਵਿਖਾਈ ਨਹੀਂ ਹੈ।
ਦੁਸ਼ਟ ਬਿਨਾਸ਼ਨ ਇਥ ਨਾ ਧਰੋ।
ਤਾਂ ਦੁਸ਼ਟਾਂ ਨੂੰ ਨਾਸ਼ ਕਰਨ ਦੀ ਮਨ ਵਿੱਚ ਇੱਛਾ ਵੀ ਨਹੀਂ ਧਰੀ ਹੈ।
ਮੈਂ ਅਬ ਪਾਪੀ ਕੋ ਘਰ ਜੇਤੋ।
ਤਾਂ ਇਹ ਜਿਹੜਾ ਹੁਣ ਆਇਆ ਸੀ ਨਾ ਸਿੱਧ, ਤਾਂ ਇਹ ਹੁਣ ਗੋਰਖਨਾਥ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਕਹਿਣ ਲੱਗਾ, ਮਹਾਰਾਜ ਮੈਨੂੰ ਹੁਕਮ ਦੇਣਾ ਕਰੋ।
ਅਵਨੀ ਖੰਡ ਉਲਟ ਦਿਓ ਤੇਤੋ।
ਤਾਂ ਜਿੰਨਾ ਇਹ ਚੰਦੂ ਦਾ ਘਰ ਹੈ, ਇੰਨੀ ਧਰਤੀ ਮੂਧੀ ਮਾਰ ਦੇਵਾਂਗਾ।
ਮਹਾ ਅਵਗਿਆ ਕੋ ਫਲ ਪਾਵੈ।
ਜਿਹੜੀ ਇਹਨੇ ਤੁਹਾਡੀ ਅਵਗਿਆ ਕੀਤੀ, ਉਹਦਾ ਫਲ ਭੋਗੇਗਾ।
ਸੁਨ ਜਗ ਮਹਿ ਨਹਿ ਸੰਤ ਦੁਖਾਵੈ।
ਫਿਰ ਐਸੇ ਦੁਸ਼ਟ ਸੰਤਾਂ ਨੂੰ ਦੁਨੀਆ ਵਿੱਚ ਦੁੱਖ ਨਹੀਂ ਦੇਣਗੇ।
ਨਾਹਿਤ ਦੁਸ਼ਟ ਹੰਕਾਰੀ ਹੋਏ।
ਜੇ ਮਹਾਰਾਜ ਇਹਨੂੰ ਸਜ਼ਾ ਨਾ ਦਿੱਤੀ ਤੇ ਐਸੇ ਦੁਸ਼ਟ ਹੰਕਾਰੀ ਹੋ ਜਾਣਗੇ।
ਦੇਹ ਕਸ਼ਟ ਸੰਤਨ ਸਭ ਕੋਏ।
ਤਾਂ ਇਹਦੇ ਵਰਗੇ ਫਿਰ ਸੰਤਾਂ ਨੂੰ ਦੁੱਖ ਦਿਆ ਕਰਨਗੇ।
ਸ੍ਰੀ ਸਤਿਗੁਰ ਸੁਨ ਕਰ ਕਹਿ ਬਾਨ।
ਇਉਂ ਗੋਰਖ ਦੀ ਗੱਲ ਸੁਣ ਕਰਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬੋਲੇ ਹਨ।
ਮਨ ਸੰਤਨ ਕੇ ਤਰਾਸ ਰਹੈ ਨਾ।
ਤਾਂ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਭਾਈ ਸੰਤ ਕੀ ਤੇ ਭੈ ਕੀ, ਜਿਹੜਾ ਸੰਤ ਹੁੰਦਾ ਉਹ ਨਿਰਭਉ ਜਪੈ ਸਗਲ ਭਉ ਮਿਟੈ। ਉਹ ਨਿਰਭਉ ਵਾਹਿਗੁਰੂ ਨੂੰ ਜਪ ਕੇ ਤੇ ਉਹਦੇ ਅੰਦਰੋਂ ਜਿਹੜਾ ਨਿਰਭਉ ਜਪਣ ਕਰਕੇ ਡਰ ਖਤਮ ਹੋ ਜਾਂਦਾ ਹੈ।
ਆਪਣੇ ਕਰੋ ਹੈ ਆਪ ਖੇਲੇ।
ਮਹਾਰਾਜ ਜੀ ਕਹਿੰਦੇ, ਸਾਰੀ ਸਾਡੀ ਖੇਡ ਹੈ।
ਆਏ ਅਪਰ ਕੋ ਬਿਘਨ ਨ ਬੇਲੇ।
ਤਾਂ ਕਹਿੰਦੇ ਭਾਈ ਇਸ ਖੇਡ ਵਿੱਚ ਕੋਈ ਵੀ ਆ ਕਰਕੇ ਵਿਘਨ ਨਾ ਪਾਵੇ।
ਹੋਨਹਾਰ ਪਰ ਨਿਸ਼ਚਾ ਕਰੋ।
ਤਾਂ ਕਹਿੰਦੇ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ।
ਉਹ ਸੰਤਨ ਤੇ ਮਤ ਬਰ ਵਰਨੋ।
ਤਾਂ ਇਹੋ ਹੀ ਸੰਤਾਂ ਦਾ ਮਤ ਹੈ ਵੀ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਣਾ ਚਾਹੀਦਾ। ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲ ਕੇ ਹੀ ਪ੍ਰਸੰਨ ਰਹਿਣਾ ਚਾਹੀਦਾ ਹੈ।
ਇਹ ਬਾਤ ਅਬ ਦੇ ਕਰ ਜਾਵੋ।
ਤਾਂ ਮਹਾਰਾਜ ਜੀ ਇਹੋ ਹੀ ਆਦੇਸ਼ ਹੁਣ ਦੇ ਕੇ ਜਾਂਦੇ ਹਨ।
ਤਨ ਹੰਤਾ ਧਰ ਨਹੀਂ ਡੁਲਾਵੋ।
ਤਾਂ ਕਹਿੰਦੇ ਨਾ ਹੰਕਾਰ ਤੇ ਨਾ ਮਨ ਤੇ ਨਾ ਸਰੀਰ ਡੋਲਿਆ ਹੈ।
ਤਿਨ ਕਰ ਧੰਨ ਧੰਨ ਕਹਿ ਗਏ।
ਤਾਂ ਸਿੱਧਾਂ ਨੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੂੰ ਆਖਿਆ, ਮਹਾਰਾਜ ਤੁਸੀਂ ਧੰਨ ਹੋ, ਧੰਨ ਹੋ।
ਗੁਰ ਰੁਖ ਦੇਖ ਨ ਸਿੱਧ ਪ੍ਰਗਟਾਏ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਇੱਛਾ ਵੇਖ ਕਰਕੇ ਫਿਰ ਕੋਈ ਵੀ ਸਿੱਧੀ ਉਹਨਾਂ ਵਿਖਾਈ ਨਹੀਂ ਹੈ।
ਤਿਨ ਮਹਿ ਕਥਤੇ ਕਛ ਕਰ ਦੇਵੈ।
ਇਹ ਸਿੱਧ ਕਹਿਣ ਲੱਗੇ ਵੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਉਹ ਹਨ ਜਿਹੜੇ ਪਲ ਵਿੱਚ ਕੁਝ ਤੋਂ ਕੁਝ ਕਰ ਸਕਦੇ ਹਨ।
ਤੀਰਥ ਜਿਨ ਕੋ ਨਰ ਗਨ ਸੇਵੈ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਕੱਲਾ ਲੋਕ ਨਹੀਂ, ਪਰਲੋਕ ਵਿੱਚ ਵੀ ਇਹਨਾਂ ਦੀ ਜੈ ਜੈਕਾਰ ਹੁੰਦੀ ਹੈ।
ਅਵਸਰ ਪਾਏ ਪੀਰ ਪੁਨ ਆਏ।
ਤਾਂ ਕਹਿੰਦੇ ਐਦੇ ਨੂੰ ਜਦੋਂ ਸਾਈਂ ਮੀਆਂ ਮੀਰ ਉਹ ਵੀ ਆ ਗਏ ਹਨ।
ਕਰਾਮਾਤ ਕਮਾਲ ਸਮੁਦਾਏ।
ਤਾਂ ਉਹ ਵੀ ਕਰਾਮਾਤ ਵਿੱਚ ਬੜਾ ਕਾਮਲ ਹੈ, ਪੂਰਾ ਹੈ।
ਨਮੋ ਕਰੀ ਹੋਏ ਖਰੇ ਅਗਾੜੀ।
ਤਾਂ ਉਹਨੇ ਵੀ ਆ ਕੇ ਮਹਾਰਾਜ ਜੀ ਨੂੰ ਮੱਥਾ ਟੇਕਿਆ, ਖੜਾ ਹੋਇਆ ਹੈ।
ਕਿਉ ਤੁਮ ਸਹੋ ਕਸ਼ਟ ਤਨ ਭਾਰੀ।
ਕਹਿਣ ਲੱਗਾ, ਮਹਾਰਾਜ ਤੁਸੀਂ ਕਿਉਂ ਸਰੀਰ ਤੇ ਇੰਨਾ ਦੁੱਖ ਸਹਾਰਨ ਕੀਤਾ ਹੈ?
ਅਤਿ ਦੁਸ਼ਟ ਕੋ ਬਿਲਮ ਨ ਲਾਵੈ।
ਤੇ ਚੰਦੂ ਵਰਗੇ ਦੁਸ਼ਟਾਂ ਨੂੰ ਮਾਰਨ ਵਿੱਚ ਤਾਂ ਕੋਈ ਵੀ ਦੇਰੀ ਨਹੀਂ ਲੱਗੇਗੀ।
ਆਗਿਆ ਤਨਕ ਆਪ ਕੀ ਪਾਵੈ।
ਬਸ ਮਹਾਰਾਜ ਥੋੜੀ ਜਿਹੀ ਤੁਹਾਡੀ ਆਗਿਆ ਹੁਕਮ ਚਾਹੀਦਾ ਹੈ।
ਸਭ ਕੋ ਸਾਦਰ ਬਾਤ ਉਚਾਏ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਸਾਰਿਆਂ ਦਾ ਆਦਰ ਕੀਤਾ ਤੇ ਬੋਲੇ ਹਨ।
ਕਿਉ ਤੁਮ ਨਾਨਾ ਦ੍ਰਿਸ਼ਟ ਨਿਹਾਰੇ।
ਮਹਾਰਾਜ ਕਹਿੰਦੇ, ਭਾਈ ਤੁਸੀਂ ਸਾਰੇ ਵੱਖੋ ਵੱਖਰੀ ਦ੍ਰਿਸ਼ਟੀ ਨਾਲ ਕਿਉਂ ਦੇਖਦੇ ਹੋ?
ਏਕ ਆਤਮਾ ਪੂਰਨ ਸਾਚੋ।
ਤਾਂ ਸਾਰਿਆਂ ਦੇ ਵਿੱਚ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਹੈ।
ਜਗਤ ਆਕਾਰ ਜਾਨ ਸਭ ਕਾਚੋ।
ਤਾਂ ਕਹਿੰਦੇ ਜਗਤ ਦਾ ਜਿੰਨਾ ਵੀ ਪਸਾਰਾ ਇਹਨੂੰ ਝੂਠਾ ਜਾਣਨਾ ਕਰੋ ਤੇ ਇਸ ਸੰਸਾਰ ਦੇ ਵਿੱਚ ਜਿਹੜੀ ਵਾਹਿਗੁਰੂ ਦੀ ਸੱਤਾ ਹੈ ਉਹ ਹੀ ਸੱਚ ਹੈ।
ਹਮਰੇ ਤਨ ਤਿਆਗਨ ਮਹਿ ਐਸੇ।
ਮਹਾਰਾਜ ਜੀ ਕਹਿੰਦੇ ਜਿਹੜਾ ਅਸੀਂ ਆਪਣਾ ਸਰੀਰ ਤਿਆਗਣਾ ਹੈ,
ਕਾਰਨ ਅਨਿਕ ਜਾਨੀਐ ਤੈਸੇ।
ਤਾਂ ਇਹ ਸਰੀਰ ਨੂੰ ਤਿਆਗਣ ਦੇ ਵਿੱਚ ਕਈ ਕਾਰਨ ਹਨ।
ਸਮਾਂ ਸੁ ਪਹੁੰਚਿਓ ਲਖ ਚਿਤ ਰਾਚੇ।
ਤਾਂ ਮਹਾਰਾਜ ਕਹਿੰਦੇ ਹੁਣ ਸਾਡਾ ਸਰੀਰ ਤਿਆਗਣ ਦਾ, ਸੱਚਖੰਡ ਜਾਣ ਦਾ ਸਮਾਂ ਹੈ।
ਕਰਿਓ ਚਹੈ ਹਮ ਸਭ ਕੋ ਸਾਚੇ।
ਤਾਂ ਮਹਾਰਾਜ ਕਹਿੰਦੇ ਅਸੀਂ ਸਾਰਿਆਂ ਨੂੰ ਸੱਚੇ ਕਰਨਾ ਚਾਹੁੰਦੇ ਹਾਂ।
ਆਪ ਆਪਣੇ ਥਾਨ ਸਿਧਾਵੋ।
ਮਹਾਰਾਜ ਕਹਿੰਦੇ ਭਾਈ ਤੁਸੀਂ ਆਪੋ ਆਪਣੇ ਥਾਵਾਂ ਤੇ ਜਾਓ।
ਹਮਰੀ ਖੇਲ ਬੀਚ ਨਹਿ ਆਵੋ।
ਤਾਂ ਸਾਡੀ ਖੇਡ ਆ ਤੇ ਸਾਡੀ ਖੇਡ ਵਿੱਚ ਕਿਸੇ ਨੇ ਦਖਲ ਅੰਦਾਜ਼ੀ ਨਹੀਂ ਕਰਨੀ ਹੈ।
ਤੁਰਤ ਧੰਨ ਕਹਿ ਕਰ ਸਭ ਗਏ।
ਤਾਂ ਇਉਂ ਸਾਰੇ ਮਹਾਰਾਜ ਜੀ ਦੀ ਸਤੁਤੀ ਕਰਦਿਆਂ ਹੋਇਆਂ ਆਪੋ ਆਪਣੇ ਥਾਵਾਂ ਤੇ ਗਏ ਹਨ।
ਸਾਵਧਾਨ ਚਾਕਰ ਸਭ ਭਏ।
ਤਾਂ ਜਿਹੜੇ ਚਾਕਰ ਸਨ, ਪਹਿਰੇਦਾਰ ਸਿਪਾਹੀ ਸਨ, ਤੇ ਉਹ ਸਾਵਧਾਨ ਹੋ ਗਏ ਹਨ।
ਕਹੈ ਪਰਸ ਪਰ ਸੁਪਤੇ ਸਾਰੇ।
ਉਹ ਹੋਏ ਤਾਂ ਮੂਰਛਿਤ ਸਨ, ਤਾਂ ਕਹਿੰਦੇ ਹੁਣ ਇਹ ਜਦੋਂ ਇਹ ਸਾਵਧਾਨ ਹੋਏ ਤੇ ਆਪਸ ਵਿੱਚ ਗੱਲਬਾਤ ਕਰਦੇ ਹਨ।
ਚਲੇ ਜਾਤ ਲਖ ਚੰਦੂ ਮਾਰੇ।
ਕਹਿਣ ਲੱਗੇ ਵੀ ਆਪਾਂ ਤਾਂ ਸਾਰਿਆਂ ਨੂੰ ਨੀਂਦ ਆ ਗਈ ਸੀ, ਤੇ ਜੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਚਲੇ ਜਾਂਦੇ ਤੇ ਚੰਦੂ ਨੂੰ ਪਤਾ ਲੱਗ ਜਾਂਦਾ ਤੇ ਉਹਨੇ ਆਪਾਂ ਨੂੰ ਜਿਉਂਦਿਆਂ ਨੂੰ ਮਾਰ ਦੇਣਾ ਸੀ।
ਯਹ ਅਗ ਢਾਲ ਭਏ ਸਭ ਧਾਨੂ।
ਇਉਂ ਆਪਣੇ ਹੱਥ ਵਿੱਚ ਤਲਵਾਰਾਂ ਢਾਲਾਂ ਫੜ ਕੇ ਸਾਵਧਾਨ ਹੋ ਗਏ ਹਨ।
ਦੇਖ ਆਸਨ ਗੁਰ ਥਿਰੇ ਸਥਾਨੂ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਵੇਖਿਆ, ਉਹ ਆਪਣੇ ਉਸੇ ਸਥਾਨ ਤੇ ਸਥਿਰ ਹੋ ਕਰਕੇ ਬੈਠੇ ਹਨ।
ਰਤਨ ਜਾਮਨੀ ਗਈ ਤਿਹਾਏ।
ਤਾਂ ਇਉਂ ਬੈਠਿਆਂ ਰਾਤ ਬਤੀਤ ਹੋ ਗਈ ਹੈ।
ਦਿਵਸ ਚੜੇ ਉਠ ਪਾਪੀ ਆਏ।
ਅਗਲੇ ਦਿਨ ਉੱਠ ਕੇ ਪਾਪੀ ਚੰਦੂ ਆਇਆ ਹੈ।
ਹਿਰਦੇ ਵਿਚਾਰਹਿ ਬੜ ਹਠਵੰਤਾ।
ਤਾਂ ਵੱਡੇ ਹਠ ਨੂੰ ਧਾਰਨ ਕਰਨ ਵਾਲਾ ਹਿਰਦੇ ਵਿੱਚ ਵਿਚਾਰਦਾ ਹੈ।
ਇਤੇ ਕਛ ਨਹੀਂ ਬੋਲੰਤਾ।
ਸੋਚਦਾ ਮਹਾਰਾਜ ਜੀ ਬਾਰੇ ਵੀ ਇੰਨਾ ਦੁੱਖ ਸਾਰ ਲਿਆ, ਅਜੇ ਵੀ ਕੁਝ ਬੋਲਦੇ ਨਹੀਂ ਹਨ।
ਭੈ ਕਰ ਨਾਤਾ ਨਾਹਿਨ ਮਾਨਹਿ।
ਵੀ ਇੰਨਾ ਦੁੱਖ ਦਿੱਤਾ, ਅਜੇ ਤੱਕ ਇਹਨਾਂ ਮੇਰੀ ਧੀ ਦਾ ਰਿਸ਼ਤਾ ਮੰਨਿਆ ਨਹੀਂ ਹੈ।
ਬਿਨਾ ਤਰਾਸ ਤੇ ਬਾਤ ਬਖਾਨਹਿ।
ਤਾਂ ਬਿਨਾਂ ਕਿਸੇ ਡਰ ਤੋਂ ਬਚਨ ਬੋਲਦੇ ਹਨ।
ਬਾਰ ਬਾਰ ਬਾਰੀ ਬਹੁ ਬਾਰੂ।
ਵਾਰ-ਵਾਰ ਗਰਮ ਰੇਤਾ ਇਹਨਾਂ ਦੇ ਸਰੀਰ ਤੇ ਪਾਇਆ ਹੈ।
ਅਤ ਤਪਤਾਏ ਫਿਰਿਓ ਮਝਾਰੂ।
ਦੁਖੀ ਕਰਨ ਦੇ ਬਾਵਜੂਦ ਵੀ ਇਹ ਸਥਿਰ ਅਡੋਲ ਰਹੇ ਹਨ।
ਪ੍ਰਾਨ ਜਾਨ ਲਗ ਹਠ ਪਹੁੰਚਾਵੈ।
ਜੇ ਆਪਣੀ ਜਿੱਦ ਨਹੀਂ ਛੱਡਦੇ ਤੇ ਮੈਂ ਵੀ ਫਿਰ ਆਪਣਾ ਹਠ ਤਿਆਗਾਂ ਨਹੀਂਗਾ।
ਨਹਿ ਤਿਆਗੋ ਮੈਂ ਜਿਤਿ ਤੇ ਜਾਮ।
ਤਾਂ ਜਿੰਨਾ ਸਮਾਂ ਮੇਰੇ ਸਰੀਰ 'ਚ ਪ੍ਰਾਣ ਹਨ ਜਾਂ ਇਹ ਜਿਉਂਦੇ ਤੇ ਮੈਂ ਵੀ ਆਪਣਾ ਹਠ ਤਿਆਗਣ ਵਾਲਾ ਨਹੀਂ ਹਾਂ।
ਆਜ ਤਪਤ ਕਰ ਲੋਹ ਵਿਸਾਲਾ।
ਤਾਂ ਕਹਿੰਦਾ ਅੱਜ ਗਰਮ ਤਵੀ ਜਿਹੜੀ ਹੈ ਉਹਨੂੰ ਕਰਾਂਗਾ।
ਪਰੇ ਕਰੋ ਬੋਲੇ ਤਿਸ ਕਾਲਾ।
ਤਾਂ ਇਹਨਾਂ ਨੂੰ ਫਿਰ ਉਸ ਗਰਮ ਲੋਹ ਤੇ ਖੜਾਵਾਂਗਾ, ਫਿਰ ਆਪੇ ਬੋਲਣਗੇ।
ਐਮ ਪਾਪੀ ਨੇ ਹਿਰਦੇ ਵਿਚਾਰਾ।
ਤਾਂ ਇਉਂ ਦੁਸ਼ਟ ਨੇ ਮਨ ਵਿੱਚ ਵਿਚਾਰ ਕੀਤੀ ਹੈ।
ਨਾਤਾ ਦਿਓ ਕਿ ਕਰੋ ਸੰਘਾਰਾ।
ਜਾਂ ਤਾਂ ਮੇਰੀ ਧੀ ਦਾ ਰਿਸ਼ਤਾ ਮੰਨਣਗੇ ਤੇ ਨਹੀਂ ਫਿਰ ਮੈਂ ਮਾਰਾਂਗਾ।
ਕਹਿ ਕਰ ਦੀਰਘ ਲੋਹ ਮੰਗਾਈ।
ਸਿਪਾਹੀਆਂ ਨੂੰ ਕਹਿ ਕੇ ਤੇ ਵੱਡੀ ਲੋਹ ਮੰਗਾਈ ਹੈ।
ਧਰ ਉਪਰ ਧਰ ਅਗਨ ਜਲਾਈ।
ਤਾਂ ਉਹਨੂੰ ਰੱਖ ਕੇ ਤੇ ਉਹਦੇ ਥੱਲੇ ਅੱਗ ਬਾਲੀ ਹੈ।
ਹਮ ਤਾਂਬੇ ਕੇ ਤਪਤ ਕਰਾਈ।
ਤਾਂ ਅੱਗ ਬਾਲਣ ਦੇ ਨਾਲ ਹੀ ਜਿਹੜੀ ਉਹ ਲੋਹ ਹੈ ਤਾਂ ਉਹ ਤਾਂਬੇ ਵਰਗੀ ਲਾਲ ਹੋ ਗਈ ਹੈ।
ਦੇਖ ਪਾਤਕੀ ਲਏ ਬੁਲਾਈ।
ਤਾਂ ਪਾਪੀ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਬੁਲਾਉਣਾ ਕੀਤਾ ਹੈ।
ਇਸ ਪਰ ਖਰੇ ਹੋਹਿ ਤਪ ਸਹੋ।
ਤਾਂ ਕਹਿਣ ਲੱਗਾ ਵੀ ਇਸ ਲੋਹ ਦੇ ਉੱਤੇ ਖੜੇ ਹੋ ਜਾਓ ਤੇ ਖੜ ਕੇ ਦੁੱਖ ਸਹਾਰਨ ਕਰੋ।
ਨਾਹਿਤ ਨਾਤਾ ਲੈ ਵੇਚੋ।
ਜੇ ਇਹਦੇ ਤੇ ਨਹੀਂ ਖੜੇ ਹੋ ਸਕਦੇ ਤੇ ਫਿਰ ਮੇਰੀ ਧੀ ਦਾ ਰਿਸ਼ਤਾ ਮੰਨ ਲਓ।
ਗੁਰੂ ਨੇ ਉੱਤਰ ਦੀਨਸ ਕੋਏ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਚੁੱਪ ਹਨ, ਕੋਈ ਉੱਤਰ ਨਹੀਂ ਦਿੱਤਾ ਹੈ।
ਲੋਹ ਅਰੂਡਨ ਉਰ ਮਹਿ ਹੋਈ।
ਤਾਂ ਮਹਾਰਾਜ ਜੀ ਨੇ ਮਨ ਵਿਚਾਰ ਲਿਆ ਵੀ ਹੁਣ ਇਸ ਲੋਹ ਦੇ ਉੱਤੇ ਚੜ ਜਾਣਾ ਚਾਹੀਦਾ ਹੈ।
ਆਦ ਚੰਡਾਲ ਜੇ ਕਿਨਹੁ ਨਿਹਾਰੇ।
ਤਾਂ ਕਹਿੰਦੇ ਕਿਸੇ ਨੂੰ ਜੇ ਜਨਮ ਦਾ ਚੰਡਾਲ ਹੋਵੇ ਉਹ ਤਾਂ ਵੇਖਿਆ ਹੋਵੇਗਾ।
ਸਭਹਿ ਹਾਹਾਕਾਰ ਉਚਾਰੇ।
ਤਾਂ ਉਹ ਚੰਡਾਲ ਜਿਹੜੇ ਜਨਮ ਦੇ ਹੁੰਦੇ ਹਨ, ਉਹ ਚੰਦੂ ਦੀ ਐਸੀ ਕਰਨੀ ਨੂੰ ਵੇਖ ਕਰਕੇ ਉਹ ਵੀ ਦੁਖੇ ਹੋਏ ਹਾਹਾਕਾਰ ਕਰਦੇ ਹਨ।
ਚੰਡਾਲਨ ਤੇ ਅਤ ਪਾਪੀ।
ਉਹ ਕਹਿੰਦੇ ਅਸੀਂ ਤਾਂ ਜਨਮ ਦੇ ਚੰਡਾਲ ਆ, ਪਰ ਇਹ ਕਰਮਾਂ ਕਰਕੇ ਸਾਡੋਂ ਵੀ ਵੱਡਾ ਚੰਡਾਲ ਹੈ।
ਹਿਰਦੇ ਨ ਕਰੁਣਾ ਮੈਂ ਸਹਿ ਵਿਆਪੀ।
ਤਾਂ ਇਹਦੇ ਮਨ ਵਿੱਚ ਥੋੜੀ ਬਹੁਤੀ ਵੀ ਕਰੁਣਾ ਦਇਆ ਆਈ ਨਹੀਂ ਹੈ।
ਚਲੇ ਲੋਹ ਪਰ ਭਏ ਥਿਰ ਠਾਂਡੇ।
ਤਾਂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤੱਤੀ ਲੋਹ ਤੇ ਖੜੇ ਹੋ ਗਏ ਹਨ।
ਦੇਖ ਦੇਖ ਸਿੱਖਨ ਦੁਖ ਬਾਂਡੇ।
ਤਾਂ ਵੇਖ ਵੇਖ ਕਰਕੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੂੰ ਸਿੱਖਾਂ ਦੇ ਹਿਰਦੇ ਵਿੱਚ ਹੁਣ ਦੁੱਖ ਹੁੰਦਾ ਹੈ।
ਚਹੈ ਜਾਨ ਢਿਗ ਜਾਨ ਨ ਦੇਤੇ।
ਜਾਣਾ ਤਾਂ ਚਾਹੁੰਦੇ ਮਹਾਰਾਜ ਜੀ ਕੋਲੇ, ਪਰ ਜਾਣ ਨਹੀਂ ਦਿੰਦੇ ਹਨ।
ਰਸਰਨ ਬਾਧੇ ਡਿਢ ਕਰ ਲੇਤੇ।
ਤਾਂ ਸਿੱਖਾਂ ਦੇ ਹੱਥ ਪੈਰ ਰੱਸੀਆਂ ਨਾਲ ਬੰਨੇ ਹੋਏ ਹਨ।
ਅਗਨ ਬਿਪਰਜੈ ਸੀਲ ਕਰਿਓ ਹੈ।
ਤਾਂ ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਵੀ ਅੱਗ ਨੇ ਆਪਣਾ ਸੁਭਾਅ ਬਦਲਿਆ ਤੇ ਉਹ ਠੰਡੀ ਹੋ ਗਈ ਹੈ।
ਡਰਤ ਗੁਰੂ ਤੇ ਤੇਜ ਹਰਿਓ ਹੈ।
ਤਾਂ ਮਹਾਰਾਜ ਜੀ ਦੇ ਭੈ ਵਿੱਚ ਹੈ, ਡਰਦੀ ਹੈ, ਇਸ ਕਰਕੇ ਉਹਨੇ ਆਪਣਾ ਤੇਜ ਖਤਮ ਕਰ ਦਿੱਤਾ ਹੈ।
ਤਉ ਗੁਰੂ ਪਗ ਤਰਵਾ ਜਾਰੇ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਵੀ ਐਸਾ ਨਹੀਂ ਚਾਹੀਦਾ, ਜਿਹੜਾ ਤੇਰਾ ਸੁਭਾਅ ਹੈ ਗਰਮ ਹੋਣਾ, ਤੇ ਆਪਣਾ ਸੁਭਾਅ ਉਦਾਂ ਹੀ ਰੱਖ। ਤਾਂ ਇਉਂ ਫਿਰ ਮਹਾਰਾਜ ਜੀ ਦਾ ਹੁਕਮ ਪਾ ਕਰਕੇ ਅੱਗ ਨੇ ਆਪਣਾ ਤੇਜ ਵਿਖਾਇਆ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਤਵੀ ਤੇ ਖੜੇ ਤੇ ਉਹਨਾਂ ਆਪਣੀਆਂ ਸੜਦੀਆਂ ਹੋਈਆਂ ਤਲੀਆਂ ਵਿਖਾਈਆਂ ਹਨ।
ਪਾਪੀ ਬੈਠੋ ਸਮੁਖ ਨਿਹਾਰੇ।
ਤਾਂ ਪਾਪੀ ਚੰਦੂ ਸਾਹਮਣੇ ਵੇਖ ਬੈਠਾ ਸਭ ਕੁਝ ਵੇਖ ਰਿਹਾ ਹੈ।
ਸੁਨ ਕਹਿ ਸਰ ਤਰ ਅਗਨ ਜਰਾਈ।
ਤਾਂ ਫਿਰ ਹੋਰ ਕਹਿੰਦਾ ਸਿਪਾਹੀਆਂ ਨੂੰ ਵੀ ਹੋਰ ਅੱਗ ਬਾਲਣੀ ਕਰੋ,
ਪੂਰਬ ਕੇ ਸਮਸਰ ਤਪਤਾਈ।
ਵੀ ਇਹਨੂੰ ਅੱਗੇ ਨਾਲੋਂ ਵੱਧ ਗਰਮ ਕਰਨਾ ਕਰੋ, ਲਾਲ ਕਰੋ।
ਜਿਤ ਬਾਛਤ ਹੋਏ ਦੁਖ ਤੇ ਦੀਨ।
ਤਾਂ ਕਹਿੰਦਾ ਵੀ ਜੇ ਇਹ ਦੁਖੀ ਹੋਣਗੇ, ਦੁਖੀ ਹੋ ਕਰਕੇ ਮੇਰੀ ਗੱਲ ਮੰਨਣਗੇ।
ਮਨ ਹੈ ਨਾਤਾ ਡਰ ਤਿਤ ਚੀਨ।
ਜਦੋਂ ਦੁੱਖ ਹੋਏਗਾ, ਡਰ ਹੋਏਗਾ, ਫੇਰ ਮੇਰੀ ਧੀ ਦਾ ਰਿਸ਼ਤਾ ਮੰਨਣਗੇ।
ਇਸ ਦਿਨ ਸਤਿਗੁਰ ਕਛੂ ਨ ਬੋਲੇ।
ਤਾਂ ਉਸ ਦਿਨ ਵੀ ਮਹਾਰਾਜ ਜੀ ਬੋਲੇ ਨਹੀਂ ਹਨ।
ਤਪਤ ਲੋਹ ਪਰ ਫਿਰੇ ਅਡੋਲੇ।
ਤਾਂ ਤਪਦੀ ਲੋਹ ਤੇ ਅਡੋਲ ਬੈਠੇ ਹਨ।
ਜਰਤ ਚਰਮ ਅਪਨੋ ਕਰਾਵੈ।
ਤਾਂ ਸਾਰੇ ਜੱਗ ਨੂੰ ਆਪਣੀ ਚਮੜੀ ਜਿਹੜੀ ਹੈ ਉਹ ਸੜਦੀ ਹੋਈ ਵਿਖਾਈ ਹੈ।
ਅਗਨ ਤਾਪ ਤੇ ਪੀਰ ਨ ਪਾਵੈ।
ਤਾਂ ਅੱਗ ਦੇ ਸੇਕ ਤੋਂ ਭੋਰਾ ਵੀ ਪੀੜਾ ਦੁੱਖ ਨਹੀਂ ਮੰਨੀ ਹੈ।
ਅਜ਼ਮਤ ਨਹਿ ਜਾਣਹਿ ਕਿਮ ਏਈ।
ਤਾਂ ਅਜਿਹੀ ਕਰਾਮਾਤ ਸੀ ਜਿਸ ਨੂੰ ਕੋਈ ਵੀ ਜਾਣ ਨਹੀਂ ਸਕਦਾ ਹੈ।
ਪਰੇ ਫਰੂਹੇ ਸਗਰੀ ਦੇਈ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸਾਰੇ ਸਰੀਰ ਤੇ ਫਲੂਹੇ ਹੋਏ ਤੇ ਹੁਣ ਜਿਹੜੇ ਪੈਰਾਂ ਦੀਆਂ ਤਲੀਆਂ ਉਹ ਵੀ ਸੜ ਗਈਆਂ ਹਨ।
ਫੇਰ ਨਹੀਂ ਤਰ ਤ੍ਰਿਪਤੀ ਪਾਵੈ।
ਤਾਂ ਇੰਨਾ ਕੁਝ ਵੇਖ ਕੇ ਵੀ ਅਜੇ ਵੀ ਚੰਦੂ ਨੂੰ ਭਰੋਸਾ ਨਹੀਂ ਆਇਆ ਹੈ।
ਜਾਤੇ ਅਪਨੋ ਦੁਖ ਦਿਖਰਾਵੈ।
ਤਾਂ ਚਾਹੁੰਦਾ ਮਹਾਰਾਜ ਜੀ ਨੂੰ ਹੋਰ ਦੁੱਖ ਦੇਣੇ।
ਰਹੇ ਜਾਮ ਲਗ ਠਾਂਡੇ ਉਪਰ।
ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇੱਕ ਪੈਰ ਤੱਤੀ ਤਵੀ ਤੇ ਖੜੇ ਰਹੇ ਹਨ।
ਪੁਨ ਉਤਰਾਏ ਥਿਰ ਗੁਰ ਭੂਰਤ।
ਤਾਂ ਫਿਰ ਇਹਨੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੂੰ ਤੱਤੀ ਲੋਅ ਤੋਂ ਥੱਲੇ ਲਾਹਿਆ ਹੈ।
ਪਹੁੰਚਿਓ ਰਿਦ ਬਹੁ ਚਿਤ ਹੈ ਉਪਾਇਆ।
ਤਾਂ ਫਿਰ ਚਿੱਤ ਵਿੱਚ ਸੋਚਦਾ ਵੀ ਅੱਗੇ ਕੀ ਕਰਨਾ ਚਾਹੀਦਾ ਹੈ।
ਬੋਲਿਓ ਨਹੀਂ ਤਰਾਸ ਨਹਿ ਪਾਇਆ।
ਨਾ ਡਰਦੇ ਤੇ ਨਾ ਬੋਲਦੇ ਹਨ।
ਕੌਣ ਜਤਨ ਕਰੈ ਇਸੇ ਮਨਾਵੋ।
ਵੀ ਹੋਰ ਕਿਹੜਾ ਦੁੱਖ ਦਵਾਂ ਜਿਸ ਦੁੱਖ ਨੂੰ ਸਹਾਰ ਕੇ ਇਹ ਬਚਨ ਮੰਨ ਲੈਣ।
ਕੋ ਸੰਕਟ ਐਸੋ ਦਿਖਰਾਵੋ।
ਕਿਹੜਾ ਸੰਕਟ, ਕਿਹੜਾ ਦੁੱਖ ਹੁਣ ਪਿੱਛੇ ਬਚਿਆ ਹੈ,
ਜਿਸਤੇ ਅਧਿਕ ਤਰਾਸ ਕੋ ਪਾਏ।
ਜਿਸ ਕਰਕੇ ਇਹ ਮੇਰਾ ਡਰ ਧਾਰਨ।
ਬੋਲਹਿ ਤਪ ਤਤਛਿਨ ਮੌਨ ਹਟਾਏ।
ਤਾਂ ਇਹ ਚੁੱਪ ਨੂੰ ਛੱਡ ਕੇ ਤੁਰੰਤ ਬੋਲ ਲੈਣ।
ਇਹ ਬੜ ਧਰਮੀ ਧਰਮ ਸੰਭਾਰੈ।
ਇਹ ਵੱਡੇ ਧਰਮੀ ਹਨ, ਆਪਣੇ ਧਰਮ ਨੂੰ ਸੰਭਾਲਦੇ ਹਨ।
ਪ੍ਰਾਨ ਜਾਤ ਲੋ ਨਹੀਂ ਨਿਵਾਰੈ।
ਤੇ ਜਾਪਦਾ ਵਾ ਵੀ ਸਰੀਰ ਤਾਂ ਤਿਆਗ ਦੇਣਗੇ, ਪਰ ਮੇਰਾ ਡਰ ਤੇ ਮੇਰਾ ਬਚਨ ਨਹੀਂ ਮੰਨਣਗੇ।
ਜਾਤੇ ਧਰਮ ਹਰਨ ਕੋ ਤਰਾਸਾ।
ਤਾਂ ਕਿਉਂ ਨਾ ਹੋਵੇ ਇਹਨਾਂ ਦਾ ਧਰਮ ਹੀ ਨਾਸ ਕਰਾਂ।
ਦਿਖਰਾਵੋ ਪੁਨ ਪੁਰਵੋ ਆਸਾ।
ਤਾਂ ਜੇ ਧਰਮ ਨਾਸ਼ ਹੋਊਗਾ ਤੇ ਫਿਰ ਤਾਂ ਇਹ ਮੇਰੀ ਗੱਲ ਮੰਨ ਲੈਣਗੇ।
ਏਮ ਨਿਸ਼ਚੈ ਕਰ ਮੂਰਖ ਮਾਨੀ।
ਤਾਂ ਇਉਂ ਨਿਸ਼ਚਾ ਕਰਕੇ ਮਨ ਵਿੱਚ ਪੱਕੀ ਕਰ ਲਈ ਹੈ।
ਹੀ ਸਿਪਾਹਿਨ ਕੇ ਸੰਗ ਬਾਣੀ।
ਆਪਣੇ ਸਿਪਾਹੀਆਂ ਨੂੰ ਚੰਦੂ ਨੇ ਕਿਹਾ ਹੈ।
ਇਕ ਚਲ ਜਾਣਾ ਚੰਡਾਲਨ ਪਾਸ।
ਤਾਂ ਕਹਿੰਦਾ ਜਾਓ ਬਈ ਚੰਡਾਲਾਂ ਕੋਲੇ ਚੱਲ ਕੇ ਜਾਣਾ ਕਰੋ।
ਆਜ ਭਈ ਕੋ ਗਊ ਬਿਨਾਸ।
ਜੇ ਕੋਈ ਅੱਜ ਕੱਲ ਦੇ ਵਿੱਚ ਕੋਈ ਗਾਂ ਮਰੀ ਹੋਵੇ,
ਇਸ ਕੋ ਚਰਮ ਉਤਾਰਤ ਲਿਆਓ।
ਤਾਂ ਉਸ ਮਰੀ ਹੋਈ ਗਊ ਦਾ ਚੰਮ ਲਾਹ ਕਰਕੇ ਲਿਆਉਣਾ ਕਰੋ।
ਅਬ ਸਰੀਰ ਇਸ ਕੋ ਮਡਵਾਓ।
ਤਾਂ ਉਸ ਇਹਨਾਂ ਦੇ ਸਰੀਰ ਦੇ ਉੱਤੇ ਜਿਹੜੀ ਚੰਮ ਹੈ ਉਹ ਮੜ੍ਹ ਦੇਣਾ ਕਰੋ।
ਸਤਿਗੁਰੂ ਸ਼ਰੌਨ ਸੁਨਾਏ ਬਖਾਨਾ।
ਤਾਂ ਇਉਂ ਮਹਾਰਾਜ ਜੀ ਨੂੰ ਸੁਣਾ ਕਰਕੇ ਚੰਦੂ ਬੋਲਿਆ ਹੈ।
ਭੋਰ ਹੋਤ ਲਿਆਵੋ ਇਸ ਥਾਨਾ।
ਕਹਿਣ ਲੱਗਾ ਕੋਈ ਗੱਲ ਨਹੀਂ, ਅੱਜ ਇਹਨਾਂ ਨੂੰ ਗਰਮ ਤਵੀ ਤੇ ਬਹਾਇਆ ਨਾ ਤੇ ਕੱਲ ਨੂੰ ਸਵੇਰ ਹੁੰਦਿਆਂ ਵੇਖਾਂਗਾ।
ਬੈਠ ਨਿਕਟ ਦੁਖ ਦਿਓ ਮਹਾਨੋ।
ਤਾਂ ਇਉਂ ਬਹਿ ਕੇ ਤੇ ਇਹਨਾਂ ਦਾ ਧਰਮ ਨਾਸ਼ ਹੁੰਦਿਆਂ ਅੱਖੀਂ ਵੇਖਾਂਗਾ।
ਧਰਮ ਬਿਗਾਰ ਪ੍ਰਾਨ ਪੁਨ ਹਾਨੋ।
ਤਾਂ ਧਰਮ ਵਿਗਾੜ ਕੇ ਇਹਨਾਂ ਦੇ ਪ੍ਰਾਣ ਨਾਸ ਕਰਾਂਗਾ।
ਸੁਣ ਕੈ ਮੂਰਖ ਸਦਨ ਸਿਧਾਰਾ।
ਇਉਂ ਕਹਿ ਕਰਕੇ ਤੇ ਆਪਣੇ ਘਰ ਨੂੰ ਗਿਆ ਹੈ।
ਕ੍ਰੋਧੀ ਕਪਟੀ ਬੜ ਹਤਿਆਰਾ।
ਜਿਹੜਾ ਕ੍ਰੋਧੀ ਹੈ, ਕਪਟੀ ਹੈ, ਹਤਿਆਰਾ ਹੈ।
ਉਹ ਦਿਨ ਗਿਆ ਬੀਤ ਨਿਸ ਆਈ।
ਤਾਂ ਦਿਨ ਲੰਘ ਗਿਆ ਤੇ ਰਾਤ ਹੋ ਗਈ ਹੈ।
ਆਇਓ ਸਭ ਜਗ ਤਾਮ ਸਮੁਦਾਈ।
ਸਾਰੇ ਜਗਤ ਵਿੱਚ ਹਨੇਰਾ ਹੋ ਗਿਆ ਹੈ।
ਅਰਧ ਰਾਤ ਜਾਨੀ ਜਬ ਹੋਈ।
ਤਾਂ ਜਦੋਂ ਅੱਧੀ ਰਾਤ ਹੋਈ ਹੈ,
ਲੁਖਾ ਅਗੀ ਕੀ ਸੁਨ ਸੁਨ ਸੋਈ।
ਤਾਂ ਇਹਦੀ ਜਿਹੜੀ ਨੂੰਹ ਹੈ ਜਦੋਂ ਉਹਨੇ ਸੁਣਿਆ ਹੈ,
ਸੰਕਟ ਮਹਾ ਪਾਏ ਕਰ ਰੋਈ।
ਤਾਂ ਮਹਾਰਾਜ ਜੀ ਬਾਰੇ ਸੁਣ ਕੇ ਤਾਂ ਉਹ ਬੜਾ ਰੋਣਾ ਕਰਦੀ ਹੈ।
ਖਾਨ ਪਾਨ ਗੁਰ ਕਰਹਿ ਨ ਕੋਈ।
ਸੋਚਦੀ ਆ ਵੀ ਮਹਾਰਾਜ ਜੀ ਨੇ ਨਾ ਕੁਝ ਖਾਧਾ, ਨਾ ਪੀਤਾ, ਨਾ ਸੁੱਤੇ ਤੇ ਇੰਨਾ ਕਸ਼ਟ ਆਪਣੇ ਸਰੀਰ ਤੇ ਸਹਾ ਰਹੇ ਹਨ।
ਜਾਏ ਆਜ ਸੁਧ ਲੇਵੋ ਗੁਰੂ ਕੀ।
ਵੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਕੋਲੇ ਜਾਣਾ ਚਾਹੀਦਾ, ਉਹਨਾਂ ਦੇ ਦਰਸ਼ਨ ਕਰਾਂ ਤੇ ਉਹਨਾਂ ਦੀ ਖਬਰ ਲਵਾਂ।
ਕਰਹਿ ਕਹਾ ਸੁਨਿਓ ਸਭ ਉਰ ਕੀ।
ਤਾਂ ਜਾ ਕਰਕੇ ਫਿਰ ਪਤਾ ਲਾਉਂਗੀ ਵੀ ਅੱਜ ਕੀ ਦੁੱਖ ਦਿੱਤੇ ਹਨ।
ਸਭ ਤੇ ਚੋਰੀ ਚਲ ਕਰ ਆਈ।
ਇਉਂ ਸਾਰੇ ਟੱਬਰ ਤੋਂ ਚੋਰੀ ਚੱਲ ਕੇ ਗਈ ਹੈ।
ਕਰੇ ਸਿਪਾਹੀ ਝਿੜਕ ਹਟਾਈ।
ਜਦੋਂ ਸਿਪਾਹੀਆਂ ਕੋਲੇ ਗਿਆ ਤੇ ਅੱਗੋਂ ਸਿਪਾਹੀਆਂ ਨੇ ਝਿੜਕ ਕੇ ਪਿੱਛੇ ਮੋੜਿਆ ਹੈ।
ਤਬ ਕੰਚਨ ਕੇ ਭੂਖਨ ਦੀਨਾ।
ਤਾਂ ਜਦੋਂ ਸਿਪਾਹੀਆਂ ਨੇ ਮੋੜਿਆ ਤੇ ਇਹਨੇ ਆਪਣੇ ਸੋਨੇ ਦੇ ਗਹਿਣੇ ਦਿੱਤੇ ਹਨ।
ਅੰਤਰ ਬਰੀ ਦਰਸ ਗੁਰ ਕੀਨਾ।
ਕਹਿਣ ਲੱਗੀ ਆ ਗਹਿਣੇ ਲੈ ਲਓ, ਮੈਨੂੰ ਦਰਸ਼ਨ ਕਰ ਲੈਣ ਦਿਓ ਮਹਾਰਾਜ ਦੇ। ਤਾਂ ਇਉਂ ਗਹਿਣੇ ਦੇ ਕੇ ਅੰਦਰ ਗਈ ਮਹਾਰਾਜ ਜੀ ਦੇ ਦਰਸ਼ਨਾਂ ਨੂੰ।
ਹਾਥ ਜੋਰ ਤਬ ਖਰੀ ਵਿਚਾਰੀ।
ਹੱਥ ਜੋੜ ਕਰਕੇ ਬੇਵਸ ਹੋਈ ਖੜੀ ਹੈ।
ਮੈਂ ਅਪਰਾਧਨ ਪ੍ਰਭੂ ਤੁਮਾਰੀ।
ਕਹਿਣ ਲੱਗੇ ਮਹਾਰਾਜ ਮੇਰਾ ਸਹੁਰਾ ਦੁੱਖ ਦਿੰਦਾ, ਸਹੁਰਾ ਪਰਿਵਾਰ ਹੈ, ਇਸ ਕਰਕੇ ਮੈਂ ਵੀ ਤੁਹਾਡੀ ਅਪਰਾਧਨ ਦੋਸ਼ੀ ਹਾਂ।
ਪਾਸੇ ਤੇ ਸੁਨ ਜੀਵਤ ਰਹੀ।
ਤੁਹਾਨੂੰ ਇੰਨੇ ਦੁੱਖ ਦਿੱਤੇ ਤੇ ਮੈਂ ਅਜੇ ਵੀ ਜਿਉਂਦੀ ਹਾਂ।
ਦੁਸ਼ਟ ਕੁਟੰਬ ਤਜਿਓ ਮੈਂ ਨਹੀਂ।
ਤਾਂ ਮਹਾਰਾਜ ਵੇਖੋ, ਅਜੇ ਤੱਕ ਵੀ ਮੈਂ ਆਪਣਾ ਸਹੁਰਾ ਪਰਿਵਾਰ ਦੁਸ਼ਟਾਂ ਦਾ ਸਾਥ ਨਹੀਂ ਛੱਡਿਆ ਹੈ।
ਰਹਿ ਨਹੀਂ ਕਛ ਮੇਰੋ ਚਾਰਾ।
ਮਹਾਰਾਜ ਮੈਂ ਲਾਚਾਰ ਹਾਂ, ਬੇਵਸ ਹਾਂ, ਮੇਰਾ ਵਸ ਨਹੀਂ ਚੱਲਦਾ ਹੈ।
ਨਿਜ ਮਰਨੋ ਇਕ ਹਾਥ ਮਝਾਰਾ।
ਤਾਂ ਕੇਵਲ ਮਰਨਾ ਹੀ ਮੇਰੇ ਹੱਥ ਵਿੱਚ ਹੈ।
ਸੁਨ ਸਤਿਗੁਰ ਬੋਲੇ ਸੁਖਦਾਇਕ।
ਤਾਂ ਸੁਖਦਾਇਕ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬੋਲੇ ਹਨ।
ਨਹੀਂ ਸਤਾ ਤੂੰ ਇਸ ਘਰ ਲਾਇਕ।
ਕਹਿਣ ਲੱਗੇ ਤੂੰ ਇਹ ਧੀਏ, ਤੂੰ ਇਹਨਾਂ ਦੇ ਘਰ ਦੇ ਵਸਣ ਯੋਗ ਨਹੀਂ ਹੈ।
ਭਈ ਪਰਾਤ ਕਰਹਿ ਸਭ ਤਿਆਰੀ।
ਮਹਾਰਾਜ ਜੀ ਨੇ ਆਖਿਆ ਵੀ ਕੱਲ੍ਹ ਨੂੰ ਅਸੀਂ ਸਰੀਰ ਤਿਆਗ ਦੇਣਾ ਹੈ।
ਚਲਬੋ ਚਹੈ ਚਲ ਸੰਗ ਹਮਾਰੀ।
ਜੇ ਤੂੰ ਚੱਲਣਾ ਚਾਹੁੰਦੀ ਤੇ ਤੂੰ ਵੀ ਤਿਆਰੀ ਕਰ ਲੈ।
ਬੋਲੀ ਸੇਵ ਜਥਾ ਮੈਂ ਲਾਇਕ।
ਕਹਿਣ ਲੱਗੀ ਮਹਾਰਾਜ ਜਿੱਦਾਂ ਤੁਹਾਡਾ ਹੁਕਮ ਹੋਵੇ ਮੈਂ ਤੁਹਾਡੀ ਸੇਵਾ ਵਿੱਚ ਹਾਂ।
ਜਹ ਕੀਜੈ ਸੋ ਕਰੋ ਸੁਭਾਇਕ।
ਜੋ ਕਹੋਗੇ ਮੈਂ ਉਹੀ ਸੁਭਾਵਿਕ ਸੁਧੇ ਸਹਿਜੀ ਕਰਾਂਗੀ।
ਕਿਰਪਾ ਕਰੀ ਅਬ ਮੋਹਿ ਬਤਾਵਾ।
ਮਹਾਰਾਜ ਬੜੀ ਕਿਰਪਾ ਕੀਤੀ ਜੇ ਮੈਨੂੰ ਦੱਸ ਦਿੱਤਾ ਹੈ।
ਤਿਆਗੋ ਪ੍ਰਾਨ ਨਾ ਜੀਵਨ ਭਾਵਾ।
ਮਹਾਰਾਜ ਤੁਹਾਡੇ ਨਾਲ ਮੈਂ ਵੀ ਆਪਣਾ ਸਰੀਰ ਤਿਆਗ ਦਵਾਂਗੀ, ਜਿਉਣਾ ਚੰਗਾ ਨਹੀਂ ਲੱਗਦਾ ਹੈ।
ਗੁਰ ਕੈ ਹਮਰੇ ਚਾਹੈ ਨ ਕੋਈ।
ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਸਾਡੇ ਮਨ ਵਿੱਚ ਕੋਈ ਇੱਛਾ ਨਹੀਂ ਹੈ।
ਚਾਹੋ ਅਬੈ ਕਰ ਚਿਤ ਰੁਚ ਜੋਈ।
ਜਾ ਧੀਏ, ਜੇ ਤੇਰੇ ਮਨ ਵਿੱਚ ਕੋਈ ਚਿੱਤ ਵਿੱਚ ਇੱਛਾ ਖਾਹਿਸ਼ ਹੈ,
ਸੁਨ ਗਮਨੀ ਮਿਰਤ ਨਿਸ਼ਚੈ ਕਰਕੇ।
ਤਾਂ ਉਹ ਪੂਰੀ ਕਰ ਲਾ, ਜਾਂ ਕੋਈ ਇੱਛਾ ਹੈ ਮਨ 'ਚ ਸਾਨੂੰ ਦੱਸ, ਅਸੀਂ ਧੀਏ ਤੇਰੀ ਇੱਛਾ ਪੂਰੀ ਕਰਾਂਗੇ। ਕਹਿਣ ਲੱਗੀ, ਮਹਾਰਾਜ ਕੋਈ ਇੱਛਾ ਨਹੀਂ, ਤਾਂ ਮੇਰੀ ਇੱਛਾ ਇਹੋ ਹੀ ਆ ਵੀ ਤੁਹਾਡੇ ਨਾਲ ਮੈਂ ਵੀ ਸਰੀਰ ਤਿਆਗ ਕੇ ਸੱਚਖੰਡ ਜਾਵਾਂ। ਤਾਂ ਇਉਂ ਮਹਾਰਾਜ ਜੀ ਦੇ ਕੋਲੋਂ ਖੁਸ਼ੀ ਲੈ ਕੇ ਤੇ ਆਪਣੇ ਘਰ ਨੂੰ ਗਈ ਹੈ।
ਕਿਆ ਫਲ ਪੈਹੋ ਪ੍ਰਾਨ ਨ ਧਰ ਕੇ।
ਤਾਂ ਸੋਚਦੀ ਆ ਵੀ ਸਰੀਰ ਰੱਖ ਕੇ ਵੀ ਹੁਣ ਕੀ ਲਾਭ ਹੈ।
ਬਿਤੀ ਬਿਭਾਰ ਭਈ ਪ੍ਰਭਾਤੀ।
ਰਾਤ ਬਤੀਤ ਹੋ ਗਈ, ਸਵੇਰ ਹੋਈ ਹੈ।
ਬੈਠੇ ਰਹੇ ਗੁਰੂ ਇਸ ਭਾਂਤੀ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਉਸੇ ਤਰ੍ਹਾਂ ਅਬੋਲ ਅਡੋਲ ਹਨ।
ਨਗਰੇ ਨਗਰ ਪਰਿਓ ਬੜ ਰੌਰਾ।
ਸਾਰੇ ਪਿੰਡ ਵਿੱਚ, ਇਲਾਕੇ ਵਿੱਚ ਰੌਲਾ ਪੈ ਗਿਆ ਹੈ।
ਘਰ ਘਰ ਦਰ ਦਰ ਠੌਰ ਹੈ ਠੌਰਾ।
ਤਾਂ ਘਰਾਂ ਘਰਾਂ ਵਿੱਚ, ਥਾਵਾਂ ਥਾਵਾਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ।
ਬਾਰ ਬਾਰ ਤਿਸ ਪੌਰ ਅਗਾਰੀ।
ਤਾਂ ਲੋਕ ਬਾਰ-ਬਾਰ ਆ ਕਰਕੇ ਤੇ ਉਸ ਡਿਉਢੀ ਅੱਗੇ
ਫਿਰ ਫਿਰ ਜਾਤ ਨਿਹਾਰ ਨਿਹਾਰੀ।
ਆਉਂਦੇ ਹਨ, ਚਾਹੁੰਦੇ ਹਨ ਗੁਰੂ ਅਰਜਨ ਸਾਹਿਬ ਜੀ ਦਾ ਦਰਸ਼ਨ।
ਨਿਤ ਦਿਨ ਰਹੈ ਕਿਵਾਰ ਅਸਗੰਗਤ।
ਤਾਂ ਦਰਸ਼ਨ ਕਿਵੇਂ ਹੋਣ, ਉਹ ਡਿਉਢੀ ਦਾ ਬੂਹਾ ਬੰਦ ਰਹਿੰਦਾ ਹੈ।
ਬਾਂਛਤ ਚਿਤ ਕਿਮ ਹੋਏ ਸੁ ਭੰਜਤ।
ਤਾਂ ਚਾਹੁੰਦੇ ਹਨ ਵੀ ਕਿਵੇਂ ਨਾ ਕਿਵੇਂ ਇਹ ਡਿਉਢੀ ਦਾ ਦਰਵਾਜ਼ਾ ਟੁੱਟ ਜਾਏ।
ਕਿਆ ਇਹ ਕਰਹਿ ਲਗੀ ਨਹਿ ਜਾਈ।
ਤਾਂ ਅੰਦਰ ਕੀ ਕੁਝ ਹੋ ਰਿਹਾ ਕੁਝ ਜਾਣਿਆ ਨਹੀਂ ਜਾਂਦਾ ਹੈ।
ਸਹਿਜ ਗੁਰੂ ਨਿਕਸੇ ਨਾ ਕਦਾਈ।
ਜਿਸ ਦਿਨ ਦੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਅੰਦਰ ਗਏ ਤੇ ਬਾਹਰ ਨਹੀਂ ਆਏ ਹਨ,
ਪਹੁੰਚਹੁ ਸਿੱਖੀ ਨਹੀਂ ਪੁਨ ਹੇਰੇ।
ਤੇ ਨਾ ਹੀ ਮਹਾਰਾਜ ਜੀ ਦੇ ਨਾਲ ਆਏ ਪੰਜ ਸਿੱਖ ਵੇਖੇ ਹਨ।
ਭਏ ਕਹਾਂ ਬਚ ਸੁਨੇ ਨ ਫੇਰੇ।
ਤਾਂ ਅੰਦਰ ਕੀ ਕੁਝ ਹੋ ਰਿਹਾ ਵਾ, ਨਾ ਕੁਝ ਸੁਣਿਆ ਤੇ ਨਾ ਜਾਣਿਆ ਹੈ।
ਦੁਰ ਦੁਰ ਮਿਲਹਿ ਕਰਹਿ ਗੁਰ ਬਾਤ।
ਇਉਂ ਸਿੱਖ ਆਪਸ ਵਿੱਚ ਮਿਲਦੇ ਬਾਤਾਂ ਕਰਦੇ ਹਨ।
ਕਰਹਿ ਪਾਤਕੀ ਕਿਆ ਉਤਪਾਤ।
ਇਹ ਪਤਾ ਨਹੀਂ ਪਾਪੀ ਹੈ ਤੇ ਕੀ ਉਪਦਰਵ ਕਰ ਰਿਹਾ ਹੈ।
ਜਬ ਕੋ ਅੰਤਰ ਲੇ ਪਰਦੇਸਾ।
ਤਾਂ ਜਦੋਂ ਦਾ ਮਹਾਰਾਜ ਜੀ ਨੂੰ ਆਪਣੇ ਘਰੇ ਲੈ ਕੇ ਗਿਆ ਹੈ,
ਸੁਨਤ ਲੇਸ ਤੇ ਸੁਨਿਓ ਨ ਲੇਸ਼ਾ।
ਤਾਂ ਕੀ ਕੀ ਮਹਾਰਾਜ ਜੀ ਨੂੰ ਦੁੱਖ ਦਿੱਤੇ ਹੋਣਗੇ ਤੇ ਉਹਦਾ ਬਾਹਰ ਕੋਈ ਪਤਾ ਨਹੀਂ ਹੈ।
ਬਸ ਨਹਿ ਚਲਹਿ ਜਤਨ ਕਛ ਹੋਏ ਨ।
ਤਾਂ ਨਾ ਬੱਸ ਚੱਲਦਾ ਤੇ ਨਾ ਹੀ ਕੋਈ ਯਤਨ ਕੀਤਿਆਂ ਫਲੀਭੂਤ ਹੁੰਦਾ ਹੈ।
ਬਾਹੂ ਸਮੀਪੀ ਜੁਟ ਢਿਕ ਕੋਇ ਨ।
ਨਾ ਹੁਣ ਕਹਿੰਦੀ ਇੱਥੇ ਬਾਦਸ਼ਾਹ ਤੇ ਨਾ ਹੀ ਬਾਦਸ਼ਾਹ ਦਾ ਕੋਈ ਨਿਕਟਵਰਤੀ ਹੈ ਜਿਹਦੇ ਕੋਲੋਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਪਤਾ ਲੱਗ ਜਾਏ।
ਭਗਸ਼ਾਲਾ ਮਿਲ ਮਿਲ ਪਛਤਾਵੇ।
ਤਾਂ ਸਿੱਖ ਗੁਰੂ ਘਰ ਜਾਂਦੇ, ਉੱਥੇ ਬਹਿ ਕੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਸੋਚ ਕੇ ਦੁਖੀ ਹੁੰਦੇ ਹਨ।
ਨੈ ਦਿਨ ਮਹਿ ਵਿਵਹਾਰ ਚਲਾਵੇ।
ਤਾਂ ਹੁਣ ਸਿੱਖਾਂ ਦਾ ਕਾਰੋਬਾਰ ਕੰਮ ਧੰਦਿਆਂ ਵਿੱਚ ਵੀ ਕਿੱਥੇ ਮਨ ਲੱਗਦਾ ਜਦੋਂ ਮਹਾਰਾਜ ਜੀ ਨੂੰ ਇੰਨਾ ਦੁੱਖ ਦਿੱਤਾ ਜਾਂਦਾ ਹੋਵੇ।
ਖਾਨ ਪਾਨ ਤੇ ਨਹੀਂ ਕਰੇ।
ਤਾਂ ਮਹਾਰਾਜ ਜੀ ਬਾਰੇ ਸੁਣ ਕੇ ਸਿੱਖਾਂ ਨੂੰ ਵੀ ਖਾਣਾ ਪੀਣਾ ਚੰਗਾ ਨਹੀਂ ਲੱਗਦਾ ਹੈ।
ਸਤਿਗੁਰ ਪਾਪੀ ਕੇ ਬਸ ਪਰੇ।
ਸੋਚਦੇ ਹਨ ਵੀ ਮਹਾਰਾਜ ਜੀ ਪਾਪੀ ਦੇ ਵੱਸ ਪਏ ਹੋਏ ਹਨ।
ਚਿਰੰਕਾਲ ਕੋ ਦ્વੈਸ਼ ਕਰੰਤਾ।
ਬੜੇ ਲੰਮੇ ਸਮੇਂ ਦਾ ਮਹਾਰਾਜ ਜੀ ਦੇ ਨਾਲ ਈਰਖਾ ਕਰਦਾ ਸੀ।
ਨਿਕਟ ਮੁਗਲ ਚੁਗਲੀ ਉਗਲੰਤਾ।
ਤਾਂ ਉਹ ਜਹਾਂਗੀਰ ਦੇ ਪਾਸ ਜਾ ਕੇ ਹਰ ਰੋਜ਼ ਉਹਨਾਂ ਬਾਰੇ ਚੁਗਲੀਆਂ ਕਰਦਾ ਸੀ।
ਸਤਿਗੁਰ ਨਾਤਾ ਲੇਹ ਨ ਕਵੈ।
ਤਾਂ ਸਤਿਗੁਰੂ ਜੀ ਕਦੇ ਵੀ ਇਹਦੀ ਧੀ ਦਾ ਰਿਸ਼ਤਾ ਮੰਨਣਗੇ ਨਹੀਂ।
ਇਹੋ ਮਨ ਬਾਬਤ ਲਖੀਅਤ ਅਬੈ।
ਤਾਂ ਇਹ ਤਾਂ ਰਿਸ਼ਤਾ ਲੈਣ ਬਾਰੇ ਇਹਨੇ ਬਹੁਤ ਯਤਨ ਕੀਤੇ ਹੋਣਗੇ।
ਹਠ ਕੋ ਤਿਆਗਹਿ ਲੇਹ ਸਗਾਈ।
ਤਾਂ ਸਿੱਖ ਹੁਣ ਸੋਚਣ ਲੱਗੇ ਵੀ ਮਹਾਰਾਜ ਨੂੰ ਹੁਣ ਚਾਹੀਦਾ ਵੀ ਆਪਣਾ ਹਠ ਤਿਆਗ ਕੇ ਤੇ ਇਹਦੀ ਧੀ ਦਾ ਹੀ ਰਿਸ਼ਤਾ ਇਦੋਂ ਤਾਂ ਲੈ ਲੈਣ।
ਇਹੀ ਬਾਤ ਆਛੇ ਬਨ ਆਈ।
ਜੇ ਰਿਸ਼ਤਾ ਲੈ ਲੈਣ, ਘੱਟੋ ਘੱਟ ਮਹਾਰਾਜ ਨੂੰ ਸਿੱਖਾਂ ਨੂੰ ਛੱਡ ਤਾਂ ਦਏਗਾ, ਜਿਹੜਾ ਮਹਾਰਾਜ ਜੀ ਬਾਰੇ ਪਤਾ ਨਹੀਂ ਲੱਗਦਾ ਵੀ ਇੰਨੇ ਦਿਨ ਹੋ ਗਏ ਅੰਦਰ ਗਏ ਵੀ ਕੀ ਦੁੱਖ ਦੇ ਰਿਹਾ ਹੈ। ਤਾਂ ਕਿਵੇਂ ਅੱਗੇ ਹੋਰ ਮਹਾਰਾਜ ਜੀ ਨੂੰ ਦੁੱਖ ਦੇ ਕੇ ਤੇ ਮਹਾਰਾਜ ਜੀ ਆਪਣਾ ਸਰੀਰ ਤਿਆਗ ਕੇ ਸੱਚਖੰਡ ਜਾਂਦੇ ਆ, ਉਹ ਆਉਣ ਵਾਲੇ ਦੀਵਾਨ ਵਿੱਚ ਸਰਵਣ ਕਰਾਂਗੇ। ਇੰਨੀ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਦੋ ਪੰਕਤੀਆਂ ਪੜ੍ਹ ਕੇ ਤੇ ਸਮਾਪਤੀ ਹੈ।
ਹਠ ਕੋ ਤਿਆਗਹਿ ਲੇਹ ਸਗਾਈ, ਇਹੀ ਬਾਤ ਆਛੇ ਬਨ ਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।